ਲੈ ਦੋਸਤੋ, ਆਪਾਂ ਬਾਈ ਜੀ ਨਾਲ ਗੱਲ ਕਰਵਾਉਣੇ ਆ। ਬਾਈ ਜੀ ਜਿਹੜੇ ਮੇਨ ਮਾਲਕ ਹੈ ਇਸ ਫੈਕਟਰੀ ਦੇ, ਜਿਹੜੀ ਆਪਣੀ ਪ੍ਰੀਤ ਨਿਊ ਟੋਕਾ ਫੈਕਟਰੀ ਹੈ। ਤੇ ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ। ਤੇ ਆਪਣੀ ਨਿਊ ਪ੍ਰੀਤ ਦੇ ਟੋਕਾ ਮਸ਼ੀਨ ਦੇ ਨਾਂ ਤੇ ਫਰਮ ਹੈ ਜੀ। ਇਹ ਪੱਖੋ ਕੈਂਚੀਆਂ ਸਹਿਣਾ ਭਦੌੜ ਰੋਡ ਤੇ ਹੈ ਜੀ। ਜਦੋਂ ਇਧਰੋਂ ਪੱਖੋ ਕੈਂਚੀਆਂ ਤੋਂ ਜੈਤੋ ਕੰਨੀ ਨੂੰ ਜਾਂਦੇ ਆ ਜੀ, ਠੀਕ ਹੈ ਜੀ। ਆਪਣੇ ਕੋਲੇ ਵੱਖ-ਵੱਖ ਤਰ੍ਹਾਂ ਦੇ ਮਾਡਲ ਹੁੰਦੇ ਹੈਗੇ, ਜਿਵੇਂ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡੇ ਤਰ੍ਹਾਂ ਦਾ ਮਾਡਲ ਹੁੰਦਾ। ਜਿਵੇਂ ਆਹ ਆ ਗਿਆ, ਇਹ ਟਰੇ ਵਾਲਾ ਮਾਡਲ ਆ ਗਿਆ, ਇਹ ਬਲੋਰ ਵਾਲਾ ਆ ਗਿਆ ਮਾਡਲ। ਇਹਦੇ ਵਿੱਚ ਸਾਰਾ ਬੈਰਿੰਗ ਵਗੈਰਾ ਯੂਸੀ ਲੱਗੇ ਹੋਏ ਹੁੰਦੇ ਆ। ਆਪਣੇ ਤੋਂ ਜਿੰਨੇ ਮਤਲਬ ਘੱਟ ਕੋਸਟ ਵਾਲਾ ਵੀ ਲੈ ਸਕਦਾ, ਵੱਧ ਤੋਂ ਵੱਧ ਵਾਲਾ ਵੀ ਲੈ ਸਕਦਾ। ਫਾਰਮ ਵਾਸਤੇ ਵੀ ਜੇ ਹੈਵੀ ਟੋਕਾ ਤਿਆਰ ਕਰਵਾਉਣਾ, ਉਦਾਂ ਦਾ ਵੀ ਮਿਲ ਜੂਗਾ ਆਪਣੇ ਕੋਲੇ। ਜੇ ਛੋਟਾ ਮਾਡਲ ਚਾਹੀਦਾ ਹੈਗਾ, ਛੋਟੇ ਤੋਂ ਛੋਟਾ ਵੀ ਮਿਲ ਜੂ, ਘੱਟ ਤੋਂ ਘੱਟ ਰੇਟ ਦੇ ਵਿੱਚ, ਸਮਝ ਗਏ, ਜਿੰਨਾ ਮਰਜ਼ੀ ਹੈਵੀ ਕਰਾਉਣਾ।
ਨਹੀਂ, ਇੱਕ ਮੈਂ ਤੁਹਾਡੇ ਨਾਲ ਬਾਈ ਜੀ ਗੱਲਬਾਤ ਕਰਨੀ ਚਾਹੁੰਦਾ ਵੀ ਕਹਿਣ ਤੋਂ ਭਾਵ ਜੇ ਆਪਾਂ ਵਧੀਆ ਚੰਗਾ, ਜਾਣੀ ਕਿ ਜਿਹਦੇ ਕੋਲ ਪੰਦਰਾਂ ਵੀਹ ਪਸ਼ੂ ਹੈ, ਕਈ ਵਾਰੀ ਕੋਈ ਬੈਰਿੰਗ ਟੁੱਟਦਾ ਹੈ ਜਾਂ ਕੋਈ ਹੋਰ ਜੂਸੀ ਵਗੈਰਾ ਹਲਦੀ ਆ, ਉਦੋਂ ਪੂਰਾ ਟੌਪ ਕੁਆਲਿਟੀ ਦਾ ਟੋਕਾ ਆਪਾਂ ਬਣਾ ਸਕਦੇ ਹਾਂ?
ਹਾਂ, ਉਹ ਪੂਰਾ ਹੈ। ਹਾਂਜੀ ਹਾਂਜੀ, ਹੈਵੀ ਤੋਂ ਹੈਵੀ ਮਾਡਲ ਮਿਲ ਜਾਂਦਾ ਜੀ। ਜਿਵੇਂ ਅਸੀਂ ਹੈਵੀ ਤੋਂ ਹੈਵੀ ਮਾਡਲ ਸਿੱਧੂ ਮੂਸੇਵਾਲੇ ਦੇ ਘਰੇ ਪਿੰਡ ਮੂਸੇ ਬਾਪੂ ਬਲਕੌਰ ਜੀ ਨੂੰ ਆਪਾਂ ਆਰਡਰ ਤੇ ਤਿਆਰ ਕਰਕੇ ਦਿੱਤਾ ਸੀਗਾ। ਉਹਨਾਂ ਨੇ ਆਪਣੇ ਕੋਲ ਸਪੈਸ਼ਲ ਸਾਈਜ਼ ਤੇ ਤਿਆਰ ਕਰਵਾਇਆ ਸੀਗਾ ਮਾਡਲ, ਸਮਝ ਗਏ।
ਠੀਕ ਹੈ ਜੀ।
ਉੱਦਾਂ ਦਾ ਮਾਡਲ ਮਿਲ ਜੂ ਆਪਣੇ ਕੋਲ ਸਾਰੇ ਹੀ, ਸਮਝ ਗਏ। ਜਿੰਨਾ ਐਂਗਲ ਹੈਵੀ ਹੋ ਗਈ, ਹੈੱਡ ਹੈਵੀ ਹੋ ਗਿਆ, ਗੇਅਰ ਹੈਵੀ ਹੋ ਗਿਆ, ਸਾਰੀ ਤਰ੍ਹਾਂ ਦਾ ਹੈਵੀ ਹੈੱਡ ਸਮਾਨ ਮਿਲ ਜੂਗਾ ਆਪਣੇ ਕੋਲੋਂ, ਸਮਝ ਗਏ ਜੀ।
ਲੈ ਦੋਸਤੋ, ਤੁਸੀਂ ਆਪਦੀ ਤਸੱਲੀ ਕਰਕੇ ਪੂਰੀ ਗਾਰੰਟੀ ਨਾਲ ਮਸ਼ੀਨ ਬਾਈ ਜੀ ਤੋਂ ਖਰੀਦ ਸਕਦੇ ਆ। ਨਿਊ ਪ੍ਰੀਤ ਟੋਕਾ, ਜਾਣੀ ਕਿ ਸਹਿਣਾ ਭਦੌੜ ਜਿਹੜਾ ਰੋਡ ਹੈ, ਆਹ ਨਾਲ ਹੀ ਕੈਂਚੀਆਂ ਆਈਆਂ ਅੱਗੇ ਕਿਲੋਮੀਟਰ ਵਾਟ ਤੇ, ਅੱਧਾ ਕਿਲੋਮੀਟਰ ਵਾਟ ਤੇ ਕੈਂਚੀਆਂ
ਅੱਧਾ ਕਿਲੋਮੀਟਰ ਤੋਂ ਹੈ ਜੀ, ਚੌਂਕ ਤੋਂ ਅੱਧਾ ਕਿਲੋਮੀਟਰ ਅੱਗੇ ਹੈ ਜੀ ਨਿਊ ਪ੍ਰੀਤ ਟੋਕਾ ਮਸ਼ੀਨ, ਦੂਜੇ ਹੱਥ ਹੈਗੀ ਹੈ ਜੀ। ਹਾਂਜੀ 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 ਹਾਂਜੀ।
ਦੂਜੇ ਹੱਥ। ਤੇ ਦੋਸਤੋ, ਤੁਸੀਂ ਇੱਥੇ ਆ ਕੇ ਤੁਸੀਂ ਟੋਕਾ ਖਰੀਦ ਸਕਦੇ ਹੋ, ਕਿਉਂਕਿ ਅਸੀਂ ਲਗਾਤਾਰ ਕਿਸਾਨ ਵੀਰਾਂ ਲਈ ਅਸੀਂ ਜਿਹੜੀ ਸੌਦਾ ਤੇ ਵੀਡੀਓ ਪਾਉਣੇ ਆ। ਤੇ ਇਸ ਜਿਹੜਾ ਤੁਸੀਂ ਚੈਨਲ Angrej BrAr ਜਿਹੜਾ ਆਪਣਾ ਪੇਜ ਆ, ਉਹਨੂੰ ਫੋਲੋ ਕਰ ਲਓ। YouTube ਜਿਹੜਾ ਚੈਨਲ Angrej BrAr, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ ਵੱਧ ਤੋਂ ਵੱਧ। ਤੇ ਬਾਕੀ ਬਾਈ ਜੀ ਦਾ ਆਪਾਂ ਕੰਟੈਕਟ ਨੰਬਰ ਬਾਈ ਜੀ ਤੋਂ ਪੁੱਛਦੇ ਆ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਇੱਥੇ ਪਹੁੰਚਣਾ ਹੈ। ਬਾਈ ਜੀ, ਆਪਣਾ ਕੰਟੈਕਟ ਨੰਬਰ ਕੀ ਹੈ?
ਆਪਣਾ ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਚੌਂਹਠ ਬਾਰਾਂ ਸੱਤ ਸੌ ਬਹੱਤਰ, ਛਿਹੱਤਰ ਨੌ ਛਿਆਹਠ ਅਠਾਈ ਹਜ਼ਾਰ।
ਠੀਕ ਹੈ ਜੀ।
ਹਾਂਜੀ ਹਾਂਜੀ, ਕਿਹੜੇ ਮਰਜ਼ੀ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ।
ਅੱਛਾ, ਦੋ ਨੰਬਰ ਆਪਣੇ ਕੋਲ ਚੱਲਦੇ ਆ।
ਦੋ ਨੰਬਰ ਹੈ।
ਹਾਂ ਦੋਸਤੋ, ਇਹ ਆਪਾਂ ਲਗਾਤਾਰ ਨੰਬਰ ਆਪਾਂ ਸ਼ੋਅ ਵੀ ਕਰਾਂਗੇ ਵੀਡੀਓ ਦੇ ਉੱਪਰ, ਤੇ ਤੁਸੀਂ ਬਾਈ ਜੀ ਨੂੰ ਕਾਲ ਕਰਕੇ ਤੁਸੀਂ ਇੱਥੇ ਪਹੁੰਚ ਕੇ ਆਪਦੀ ਮਰਜ਼ੀ ਅਨੁਸਾਰ ਵਧੀਆ ਟੌਪ ਕੁਆਲਿਟੀ ਦਾ ਟੋਕਾ ਇੱਥੋਂ ਲਿਜਾ ਸਕਦੇ ਆ।
ਹਾਂਜੀ ਹਾਂਜੀ, ਆਪਣੇ ਕੋਲ ਵੱਖ ਵੱਖ
ਸਮੇਤ ਮੋਟਰ ਲਵਾਉਣੀ ਹੈ ਜਾਂ ਇੰਜਣ ਲਵਾਉਣਾ ਹੈ, ਠੀਕ ਹੈ। ਤੇ ਨੰਬਰ ਬਾਈ ਜੀ ਦੁਬਾਰਾ ਫੇਰ ਬੋਲ ਦੇ।
ਨੰਬਰ ਅਠਾਨਵੇਂ ਸੱਤ ਸੌ ਚੌਂਹਠ ਜੀ, ਬਾਰਾਂ ਸੱਤ ਸੌ ਬਾਰਾਂ ਸੱਤ ਸੌ ਬਹੱਤਰ, ਹਾਂਜੀ, ਛਿਹੱਤਰ ਨੌ ਛਿਆਹਠ ਅਠਾਈ ਹਜ਼ਾਰ।
ਅਠਾਨਵੇਂ ਸੱਤ ਸੌ ਚੌਂਹਠ ਬਾਰਾਂ ਸੱਤ ਸੌ ਬਹੱਤਰ ਛਿਹੱਤਰ ਨੌ ਛਿਆਹਠ ਅਠਾਈ ਹਜ਼ਾਰ। ਆਹ ਦੋ ਨੰਬਰ ਆ ਦੋਸਤੋ, ਇਹਨਾਂ ਤੇ ਕਾਲ ਕਰਕੇ ਤੁਸੀਂ ਪਹੁੰਚਿਓ। ਤੇ ਜਿੰਨੇ ਵੀ ਸਾਨੂੰ ਦਰਸ਼ਕ ਵੀਰ ਵੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ।
ਤੁਹਾਡਾ ਨੰਬਰ ਕਿੰਨਾ ਹੈਗਾ?